ਸੱਚਾਈ ਨੂੰ ਝੂਠ ਕਿੱਦਾਂ ਤੁਸੀਂ ਬਣਾ ਦੋਗੇ ਇਸ ਗੱਲਾਂ ਨੂੰ? ਸੋ ਜਿਹੜੇ ਤਾਂ ਬਜ਼ੁਰਗ ਬਾਬੇ ਨੇ, ਇਹ ਤਾਂ ਇਤਿਹਾਸ ਦੇ ਦੁਸ਼ਮਣ ਬਣੇ ਹੀ ਬਣੇ ਨੇ। ਕਿਤੇ ਨਾ ਕਿਤੇ ਇਹ ਗੱਲ ਤਾਂ ਕਹਿਣੀ ਹੁੰਦੀ ਕਿ ਨਹੀਂ ਜੀ ਬ੍ਰਾਹਮਣ ਨੇ ਮਿਲਾਵਟ ਕਰਤੀ ਆ। ਤਾਂ ਜੇ ਬ੍ਰਾਹਮਣ ਇੰਨਾ ਹੀ ਵਧੀਆ ਮਿਲਾਵਟ ਕਰਨ ਵਾਲਾ ਸੀ ਤਾਂ ਤੁਸੀਂ ਦੱਸ ਦਿਓ ਕਿ ਤੁਹਾਡੀ ਗੱਲਾਂ ਕਿੱਦਾਂ ਫਿਰ ਸੱਚ ਹੋ ਗਈ ਆ? ਆਹ ਗੱਲ ਤਾਂ ਦੇਖੀਏ, ਜੇ ਇਤਿਹਾਸ ਹੀ ਸਾਡਾ ਮਿਥਿਹਾਸ ਪੂਰਾ ਬਣ ਚੁੱਕਾ ਤਾਂ ਇਹ ਨਾ ਕਿਤੇ ਗੱਲ ਹੋਵੇ। ਤਾਂ ਕਹੀ ਇਹਨਾਂ ਨੇ ਪਹਿਲਾਂ ਹੈਗੀ ਆ ਕਿ ਗੁਰੂ ਗ੍ਰੰਥ ਸਾਹਿਬ ਵੀ ਕੀ ਪਤਾ ਅਸੀਂ ਇਹਨੂੰ ਮੱਥਾ ਟੇਕਣਾ ਜਾਂ ਨਹੀਂ ਟੇਕਣਾ। ਇਹ ਇੱਥੇ ਤੱਕ ਇਹ ਬੰਦੇ ਪਹੁੰਚ ਚੁੱਕੇ ਆ, ਇੱਥੇ ਤੱਕ ਇਹ ਬੰਦੇ ਗਿਰ ਚੁੱਕੇ ਆ ਜੋ ਅੱਜ ਸਾਡੇ ਇਤਿਹਾਸ ਉੱਪਰ ਉਂਗਲਾਂ ਚੱਕੀ ਫਿਰਦੇ ਨੇ। ਸੋ ਭੰਗੂ ਦੇ ਸਿੰਘ ਦੇਖ ਲਓ ਗੁਰੂ ਘਰਾਂ 'ਚ ਕੀ ਕਰਦੇ ਸਨ, ਗਿਆਨ ਦੇ ਉੱਪਰ ਵਿਚਾਰ ਕਰਦੇ ਸੀ, ਸੁਣਦੇ ਸੀ, ਸਮਝਦੇ ਸੀ, ਸੋਚਦੇ ਸੀ ਕਿ ਕਿੱਦਾਂ ਜਾ ਕੇ ਖਾਲਸੇ ਕੌਮ ਤੇ ਪੰਥ ਨੂੰ ਵਧਾਈਏ। ਤਾਂ ਅੱਜ ਅਸੀਂ ਦੇਖ ਲਓ ਕੀ ਕਰਦੇ ਪਏ ਆ ਕਿ ਗੋਲਕ ਚੋਰਾਂ ਦੇ ਹਵਾਲੇ ਲੱਗ ਕੇ ਅਸੀਂ ਗੁਰੂ ਘਰਾਂ 'ਚ ਲੜਦੇ ਪਏ ਹਾਂ। ਤਾਂ ਇਹਨਾਂ ਦਾ ਵੀਰੋ ਕੱਖ ਜਾਣਾ ਨਹੀਂ ਤਾਂ ਸਾਡਾ ਕੱਖ ਰਹਿਣਾ ਨਹੀਂ। ਤਾਂ ਜੇ ਅਸੀਂ ਕਹੀਏ ਕਿ ਸਿੱਖਾਂ ਦੀ ਨਸਲ ਕੁਸ਼ੀ ਸਰਕਾਰਾਂ ਨੇ ਕੀਤੀ, ਤਾਂ ਇਹ ਵੀ ਉਸ ਨਸਲ ਕੁਸ਼ੀ ਦੇ ਉਨੇ ਹੀ ਜ਼ਿਆਦਾ ਲਾਜਵਾਰ ਬਣਦੇ ਨੇ, ਜ਼ਿੰਮੇਵਾਰ ਬਣਦੇ ਨੇ। ਸੋ ਜਦ ਅੱਗੇ ਦੇਖੀਏ ਭੰਗ, ਕਿਉਂਕਿ ਜੋ ਰਤਨ ਸਿੰਘ ਭੰਗੂ ਨੇ ਸਿੰਘਾਂ ਦਾ ਕਿਰਦਾਰ ਦਿਖਾਇਆ ਉਹ ਜੰਗੀ ਕਿਰਦਾਰ ਹੈਗਾ ਸਿੰਘਾਂ ਦਾ। ਉਹ ਕੋਈ ਇਹ ਕਿਰਦਾਰ ਹੈ ਨਹੀਂ ਕਿ ਬਸ ਕਨ੍ਹਈਏ ਮੰਗਰ ਲੰਗਰ ਦੇਈ ਜਾਂਦੇ ਸੀ ਜਾਂ ਰਵੀ ਖਾਨ ਮੰਗਰ ਜਾ ਕੇ ਉੱਥੇ ਮੁਸਲਮਾਨਾਂ ਨੂੰ ਕੌਮ ਤੇ ਪੰਥ ਦੇ ਪੈਸੇ ਲੁੱਟ ਕੇ ਦੇਈ ਜਾਂਦੇ ਸੀ। ਜੇ ਦੇਖੀਏ ਜੋ ਭੰਗੂ ਦੱਸਦਾ ਪਿਆ ਕਿ ਸਿੰਘਾਂ ਦਾ ਘੱਲੂਘਾਰਾ ਕਰਕੇ, ਛੋਟਾ ਘੱਲੂਘਾਰਾ ਕਰਕੇ ਸ਼ਾਹ ਨਵਾਜ਼ ਕਹਿੰਦਾ ਕਿ ਮੈਂ ਦਿੱਲੀ ਦੇ ਤਖਤ ਉੱਪਰ ਬੈਠਣਾ, ਤਾਂ ਲਖਪਤ ਰਾਏ ਨੇ ਕੀ ਕੀਤਾ, ਉਹਨੂੰ ਸਲਾਹ ਦੇ ਦਿੱਤੀ ਕਿ ਅਸੀਂ ਜ਼ਰੂਰ ਬੈਠਾਂਗੇ ਦਿੱਲੀ ਦੇ ਤਖਤ ਤੇ। ਇਹਨਾਂ ਦਾ ਪਾਪਾਂ ਦਾ ਕਹਿੰਦਾ ਜਿਹੜਾ ਬੇੜਾ ਸਨ ਭੰਗੂ ਕਹਿੰਦਾ ਭਰੀ ਜਾਂਦਾ ਸੀ, ਤਾਂ ਜਦ ਬੰਦੇ ਨੇ ਡੁੱਬਣਾ ਹੁੰਦਾ ਤਾਂ ਛੱਲਾ ਵੀ ਜ਼ਿਆਦਾ ਉਛਲਦੀ ਆ। ਤਾਂ ਇਹ ਉਹ ਸਨ ਕਹਿੰਦਾ ਜਿਨ੍ਹਾਂ ਨੇ ਗੁੜ ਵੀ ਕਹਿੰਦੇ ਸ਼ਬਦ ਬੰਦ ਕਰਤਾ ਸੀਗਾ ਕਿ ਇਹਦੇ 'ਚ ਗੁਰੂ ਦੀ ਝਲਕ ਕਿਤੇ ਨਾ ਕਿਤੇ ਸਾਨੂੰ ਆਉਂਦੀ। ਤਾਂ ਲਖਪਤ ਰਾਏ Guru Nanak ਨੂੰ ਨੰਨੂ ਕਹਿੰਦਾ ਹੁੰਦਾ ਸੀ, ਨੰਨੂ ਖੱਤਰੀ, ਨੰਨੂ ਸਦਾਈ। ਤਾਂ ਜਿਹੜੇ ਸਿੰਘ ਕਿਤੇ ਨਾ ਕਿਤੇ ਬਚੇ ਸੀ ਘੱਲੂਘਾਰੇ 'ਚ, ਉਹਨਾਂ ਨੂੰ ਮੁਸਲਮਾਨਾਂ ਨੇ ਧੱਕੇ ਨਾਲ ਬਣਾਇਆ ਸੀ। ਇਹਨੇ ਸਹੁੰ ਖਾਧੀ ਸੀਗੀ ਕਿ ਨਾਨਕ ਦਾ Khalsa ਪੰਥ ਮੈਂ ਮਿਟਾਵਾਂਗਾ ਮਿਟਾਵਾਂਗਾ। ਭੰਗੂ ਤੁਹਾਨੂੰ ਦੱਸਦਾ ਪਿਆ ਉਸ ਸਮੇਂ ਦਾ ਲਿਖਾਰੀ ਕਿ ਨਾਨਕ ਦਾ ਹੀ Khalsa ਪੰਥ ਆ, ਇਹ ਕੋਈ ਨਵੀਂ ਚੀਜ਼ ਹੈ ਨਹੀਂ ਸਿੱਖੀ 'ਚ, ਇਹ ਪਹਿਲੇ ਹੀ ਨਾਨਕ ਨੇ ਇਹਦਾ ਬੀਜ ਲਾਇਆ ਹੋਇਆ। ਤਾਂ ਜਿਹੜੇ ਦਿਨ ਕਹਿੰਦੇ ਦੋਨਾਂ ਦਾ ਪਾਪਾਂ ਦਾ ਬੇੜਾ ਵੜ ਗਿਆ, ਤਾਂ ਉੱਥੇ Akal ਪੁਰਖ ਨੇ ਇੱਦਾਂ ਦੀ ਸ਼ੈ ਖੇਲੀ ਕਿ ਕਾਬੁਲੀ ਕੁੱਤਾ ਅਹਿਮਦ ਸ਼ਾਹ ਉੱਠਿਆ ਕਿ ਮੈਂ ਹਿੰਦੁਸਤਾਨ ਤੇ ਹਮਲਾ ਕਰਾਂ, ਤਾਂ ਮੁਸਲਮਾਨ ਨੇ ਇੱਕ ਮੁਸਲਮਾਨ ਦਾ ਗਲ ਘੋਟਣਾ ਸੀਗਾ। ਇਹ ਬਿਧ ਰੱਬ ਨੇ ਬਣਾਈ। ਸਤਾਰਾਂ ਸੌ ਸੰਤਾਲੀ 'ਚ ਕਾਫੀ ਇਹ ਜੰਗ ਲੱਗੀ ਆ। ਤਾਂ ਜਦ ਉੱਥੇ ਜਾ ਕੇ ਲਖਪਤ ਰਾਏ ਨੇ ਸਹੁੰ ਚੱਕ ਲਈ ਕਿ ਮੈਂ ਅਬਦਾਲੀ ਦਾ ਹੀ ਬਣ ਕੇ ਰਵਾਂਗਾ, ਅਬਦਾਲੀ ਵਣ ਦਾ, ਅਬਦਾਲੀ ਵੱਲ ਦਾ, ਤਾਂ ਮਾਧੋ ਸਿੰਘ ਜੈਪੁਰੀਆ, ਕੁਮਰ ਅਦੀਨ ਤਾਂ ਸੁਰਾ ਅਲੀ ਨੇ ਸਰਹਿੰਦ ਦੀ ਫਰਦ ਟੱਪ ਕੇ ਇਹਦੀ ਮੌਤ ਨੂੰ ਇਹਦੇ ਘਰ ਤੱਕ ਪਹੁੰਚਾਉਣ ਦੇ ਪਲਾਨ ਬਣਾਏ। ਤਾਂ ਕੀ ਗੱਲ ਹੋਈ ਕਿ ਮੀਰ ਮੰਨੂ, ਜਿਹੜਾ ਕੁਮਰਉਦੀਨ ਦਾ ਮੁੰਡਾ ਸੀ, ਉਹ ਜਦ ਜੰਗ ਦੇ ਮੈਦਾਨ 'ਚ ਜਿੱਤਿਆ ਤਾਂ ਅਬਦਾਲੀ ਭਜਾਇਆ, ਤਾਂ ਉਹਨੇ ਲਖਪਤ ਰਾਏ ਨੂੰ ਗ੍ਰਿਫਤਾਰ ਕਰ ਲਿਆ ਲਾਹੌਰ 'ਚ। ਤਾਂ ਤਿੰਨ ਕਰੋੜ ਸੋਨੇ ਦੀ ਮੋਹਰ ਜਦ ਜੁਰਮਾਨਾ ਮੰਗਿਆ ਤਾਂ ਲਖਪਤ ਦੋ ਦੇ ਪਾਇਆ, ਪਰ ਜਿਹੜਾ ਤੀਜਾ ਸੀ ਉਹ ਕੋੜਾ ਮੱਲ, ਇੱਕ ਸਹਿਜਧਾਰੀ ਸਿੱਖ, ਉਹ ਤੀਜਾ ਹਿੱਸਾ ਉਹਨੇ ਦਿੱਤਾ। ਤਾਂ ਉਹਨੇ ਦੇ ਕੇ ਸਿੰਘਾਂ ਦੇ ਹਵਾਲੇ ਕਰਤਾ, ਇਹਨੂੰ ਯਾਦ ਕਰਾ ਕੇ ਕਿ ਤੂੰ ਯਾਦ ਕਰ ਗੁਰੂ ਦੇ ਸਿੰਘ ਕਿੱਦਾਂ ਤਸੀਹੇ ਦੇ ਦੇ ਤੂੰ ਸ਼ਹੀਦ ਕੀਤੇ ਸੀ, ਹੁਣ ਤੇਰੀ ਵਾਰੀ ਆ ਗਈ। ਹੁਣ ਬਥੇਰੇ ਸਾਡੇ ਸਾਰੇ ਕੰਜਰ ਕਲਨ ਬੁੜੇ ਹੋਊਗੇ ਭਾਈਚਾਰੇ ਵਾਲੇ ਜਿਹੜੇ ਕਹੋਗੇ ਉਹ ਦੇਖੋ ਜੀ ਉਹਨੂੰ ਮਾਫ ਕਰ ਦੇਣਾ ਚਾਹੀਦਾ ਸੀ, ਉਹਨੂੰ ਲੰਗਰ ਦੇ ਦੇਣਾ ਚਾਹੀਦਾ ਸੀ। ਯਾਰ ਲੱਖ ਲਾਹਨਤ, ਤੁਸੀਂ ਖੁਸਰੇ ਜੰਮੇ ਤਾਂ ਜੰਮੇ ਯਾਰ ਕਿੱਥੇ ਹੋ ਆ ਸਾਡੇ 'ਚ? ਸਾਨੂੰ ਕੁਝ ਕਰਨ ਕਿਉਂ ਨਹੀਂ ਤੁਸੀਂ ਦਿੰਦੇ? ਆਪਣੇ ਆਪ ਤਾਂ ਤੁਸੀਂ ਖੁਸਰੇ ਹੈਗੇ ਆ ਖੱਬੀ ਪੱਖੀ, ਤਾਂ ਬਾਕੀਆਂ ਨੂੰ ਯਾਰ ਕਿਉਂ ਤੁਸੀਂ ਖੁਸਰੇ ਬਣਾਈ ਜਾਂਦੇ ਆ? ਉਹਦਾ ਹਾਲ ਕੀ ਹੋਇਆ? ਉਹਦਾ ਹਾਲ ਇਹ ਹੋਇਆ ਕਿ ਸਿੰਘਾਂ ਨੇ ਚੱਕ ਕੇ ਨਾ ਜਿੱਥੇ ਸਿੰਘ ਜਾ ਕੇ ਹੱਗਦੇ ਹੁੰਦੇ ਸਨ ਉਸ ਇਲਾਕੇ 'ਚ, ਉਸ ਜਿਹੜਾ ਉਹ ਖੱਡਾ ਸੀ ਉਹਦੇ 'ਚ ਇਹਨੂੰ ਬੰਨਤਾ ਤੇ ਇਹਦੇ ਮੂੰਹ 'ਚ ਮੂਤ ਕੇ ਤਾਂ ਹੱਗ ਕੇ ਇਹਨੂੰ ਮਾਰਿਆ ਕਿ ਇੱਦਾਂ ਤੂੰ ਮਰ ਸਾਲਿਆ, ਸਾਡੀ ਬਿੱਠ ਖਾ। ਤਾਂ ਕਿਹੜਾ ਸਾਲਾ ਜਮਾਈ ਦਾ ਲਾਲ ਹੋਊਗਾ ਕਿ ਅਸੀਂ ਆਪਣੇ ਸਿੰਘਾਂ ਦਾ ਦੁਸ਼ਮਣ ਮਾਫ ਕਰਦੇ? ਮਾਫੀ ਤਾਂ ਕਮਜ਼ੋਰ ਬੰਦੇ ਦਾ ਪ੍ਰਤੱਖ ਹੁੰਦਾ। ਹਾਂ, ਜੇ ਤਕੜਾ ਬੰਦਾ ਕਿਸੇ ਨੂੰ ਮਾਫ ਕਰੇ ਉਹਨੂੰ ਤੁਸੀਂ ਮਾਫੀ ਮੰਨੋ, ਨਹੀਂ ਤਾਂ ਗੁਰ ਜਿਹੜਾ ਗਰੀਬ ਬੰਦਾ ਹੁੰਦਾ, ਜਿਹੜਾ ਕਮਜ਼ੋਰ ਬੰਦਾ ਹੁੰਦਾ, ਉਹਦੇ ਕੋਲ ਮਾਫੀ ਸਿਵਾ ਹੋਰ ਕੁਝ ਹੁੰਦਾ ਵੀ ਹੈ ਨਹੀਂ। ਇਹ ਗੱਲ ਯਾਦ ਰੱਖੋ ਕਿ ਸਿੱਖੀ 'ਚ ਮਾਫੀ ਕੀ ਆ ਤਾਂ ਬਣਾ ਕੀ ਲਈ ਹੈ। ਰਤਨ ਸਿੰਘ ਭੰਗੂ ਸਾਨੂੰ ਇਹ ਗੱਲ ਦੱਸਦਾ ਪਿਆ, ਮਾਫੀ ਤਕੜਾ ਬੰਦਾ ਹੀ ਦਿੰਦਾ, ਕਮਜ਼ੋਰ ਬੰਦਾ ਕਦੀ ਨਹੀਂ ਮਾਫੀ ਦੇ ਸਕਦਾ। ਸੋ ਜੋ ਉਹਨੇ ਚੀਜ਼ਾਂ ਭੰਗੂ ਨੇ ਸਾਨੂੰ ਦੱਸੀ ਆ, ਸਾਨੂੰ ਲੱਗਦੀ ਆ ਤਾਂ ਬਹੁਤ ਮਾੜੀ ਆ, ਕਿਉਂਕਿ ਸਾਡਾ ਭਾਈਚਾਰਾ ਵੱਡ ਹੁੰਦਾ, ਪਰ ਕਿਤੇ ਨਾ ਕਿਤੇ ਉਹ ਗੱਲਾਂ ਜ਼ਰੂਰ ਸੱਚ ਆ, ਉਹ ਸਾਨੂੰ ਦੇਖਣੀਆਂ ਪੈਣੀਆਂ, ਸਮਝਣੀਆਂ ਪੈਣੀਆਂ। ਇੱਕ ਪ੍ਰਸੰਗ ਭੰਗੂ ਦਾ ਜ਼ਰੂਰ ਸਾਨੂੰ ਸੁਣਨਾ ਪੈਣਾ, ਇਹ ਇੱਕ ਹੋਰ ਵੀ ਆ। ਫਿਰ ਵਿੱਚ ਵਿੱਚ ਸਿੰਘ ਹੱਥ ਘਾਟੇ ਮਾਰੇ ਦੁਸ਼ਮਣ ਧਾਈ, ਅੱਗੇ ਪਿੱਛੇ ਹੋ ਲੜੇ ਨਹੀਂ ਮੁਗਲ ਪਠਾਨਣ ਕੁਛ ਵਸਾਈ। ਜ਼ਿੰਦਗੀ ਚਾਹੇ ਇਹਨਾਂ ਦੀ ਕਹਿੰਦੇ ਬਹੁਤ ਔਖੀ ਸਨ, ਪਰ ਫਿਰ ਵੀ ਚੱਕਰਵਰਤੀ ਸਿੰਘਾਂ ਦੇ ਜਥੇ ਜੰਗਲਾਂ ਵਿੱਚੋਂ ਆ ਕੇ ਮੁਗਲਾਂ ਤਾਂ ਪਠਾਣਾਂ ਨੂੰ ਵੱਢਦੇ ਰਹੇ ਆ। ਉਹ ਰੋਂਦੇ ਰਹੇ ਆ ਕਿ ਹੇ ਅੱਲਾ ਸਾਡੀ ਮਦਦ ਕਰ, ਹੇ ਮੁਹੰਮਦਾ ਸਾਡੀ ਮਦਦ ਕਰ। ਤਾਂ ਇਹ ਅੱਲਾ ਤਾਂ ਮੁਹੰਮਦ ਦਾ ਨਾਂ ਕਹਿੰਦੇ ਉਹਨਾਂ ਦੇ ਮੂੰਹ ਵਿੱਚੋਂ ਮਿਟਾਉਂਦੇ ਰਹੇ ਆ, ਉਹਨਾਂ ਦੇ ਪਿੰਡਾਂ ਦੇ ਪਿੰਡ ਉਜਾੜਦੇ ਪਏ ਆ, ਜਦ ਇਹਨਾਂ ਦੇ ਆਪਣੇ ਘੱਲੂਘਾਰੇ ਤੁਰਦੇ ਪਏ ਆ। ਮਾਰੀ ਤਬ ਨੂਰਦੀਨ ਸਰਾਈ, ਸੰਗਰ ਕੋਟ ਤਬ ਲੁਟਿਓ ਧਾਈ, ਕਤਲ ਕਿਓ ਤਬ ਗਊ ਮਜਾਠੇ ਮਜੀਠਾ, ਲੀਨੋ ਬੜੇ ਸੋ ਚੜ੍ਹ ਸਿੰਘ ਡੀਠਾ। ਫਿਰ ਚੜ੍ਹੇ ਸਿੰਘ ਕਹੇ ਮਾਰੇ ਚਿੰਨ, ਕਰਮ ਧਰਮ ਸਿੰਘ ਬੇਰ ਚਹਿ ਲਿਨ। ਸਿੰਘਣ ਘੜੇ ਗ੍ਰੇਮੇ ਭਇਓ, ਗਰਮ ਲੜਨ ਤਬ ਬਾਹਰ ਆਇਓ। ਸਿੰਘਣ ਲਈ ਸੋ ਬਾਰੇ ਮਾਰ, ਸੱਥ ਬਰੇ ਸਿੰਘ ਤਿਨਕੇ ਨਾਰ। ਲੁੱਟ ਕਰੇ ਆ ਕੁਟ ਬਹਿਤਾਰੇ, ਭਈ ਸਿੰਘਣ ਕਰਮੇ ਘੜੇ ਘਾਰੇ। ਸਰਾਈ ਨੂਰੁੱਦੀਨ ਪੂਰੇ ਪਿੰਡ ਨੂੰ ਮਿੱਟੀ 'ਚ ਸਿੰਘਾਂ ਨੇ ਮਿਲਾਤਾ, ਤਾਂ ਜਿਹੜੇ ਉਹਨਾਂ ਦੇ ਰਹਿਣ ਵਾਲੇ ਸੀ ਪਿੰਡ ਵਾਲੇ, ਉਹ ਪਿੰਡੂਆਂ ਨੂੰ ਪੂਰਿਆਂ ਨੂੰ ਕੱਢ ਕੇ ਸਿੰਘਾਂ ਨੇ ਵੱਢਿਆ। ਕਿਉਂ? ਕਿਉਂਕਿ ਉਸ ਪਿੰਡ 'ਚ ਜਦ ਬੇਕਸੂਰ ਸਿੰਘਾਂ ਉੱਪਰ ਜ਼ੁਲਮ ਹੁੰਦੇ ਸੀ ਤਾਂ ਪਿੰਡ ਵਾਲੇ ਕੁਛ ਉਹਨਾਂ ਨੂੰ ਕਰਦੇ ਨਹੀਂ ਸੀ ਬਚਾਉਣ ਲਈ। ਤਾਂ ਸਿੰਘਾਂ ਦਾ ਅਸੂਲ ਆ ਕਿ ਜੇ ਕੋਈ ਬੇਕਸੂਰ ਉੱਪਰ ਜ਼ੁਲਮ ਹੋਵੇ ਤਾਂ ਜੇ ਸਿੰਘ ਕੁਛ ਨਾ ਕਰੇ ਉਹਨੂੰ ਬਚਾਉਣ ਨੂੰ ਤਾਂ ਸਿੰਘ ਨੂੰ ਮਾਰ ਦੋ। ਤਾਂ ਹੋਰਾਂ ਲਈ ਵੀ ਉਹਨਾਂ ਨੇ ਇਹੀ ਅਸੂਲ ਤਦ ਰੱਖਿਆ ਸੀ। ਸੰਗਰ ਕੋਟ ਮਿੱਟੀ 'ਚ ਮਿਲਾਇਆ ਤਾਂ ਉਹਦੇ ਜਿਹੜੇ ਪਿੰਡ ਦੇ ਰਹਿਣ ਵਾਲੇ ਸਨ ਵਾਸੀ, ਸਭ ਨੂੰ ਸਿੰਘਾਂ ਨੇ ਵੱਢ ਛੱਡਿਆ। ਮਜੀਠੇ 'ਚ ਬਹੁਤ ਵੱਡਾ ਸਿੰਘਾਂ ਨੇ ਉੱਥੇ ਮਤਲਬ ਖੂਨ ਦੀ ਹੋਲੀ ਖੇਡੀ ਆ, ਮਾਰ ਮਾਰ ਕੇ ਪਿੰਡ ਪੂਰਾ ਉਹਨਾਂ ਨੇ ਖਤਮ ਕਰ ਛੱਡਿਆ, ਇੱਕ ਵੀ ਪਿੰਡ ਦਾ ਬੰਦਾ ਨਹੀਂ ਬਚਿਆ ਕਹਾਣੀ ਆਪਣੀ ਦੱਸਣ ਨੂੰ। ਤਾਂ ਚੜ੍ਹਤ ਸਿੰਘ ਨੇ ਫਿਰ ਦੱਸਿਆ ਕਿ ਚੀਨਾ ਪਿੰਡ ਹੁਣ ਅਸੀਂ ਕਹਿੰਦੇ ਉਜਾੜਨਾ, ਕਿਉਂਕਿ ਉੱਥੇ ਸ਼ਹੀਦੀ ਹੋਈ ਆ ਭਾਈ ਕਰਮ ਸਿੰਘ ਤੇ ਧਰਮ ਸਿੰਘ ਦੀ। ਸਿੰਘਾਂ ਨੇ ਪਿੰਡ ਦੇ ਆਲੇ ਦੁਆਲੇ ਘੇਰਾ ਪਾ ਕੇ ਪੂਰੇ ਪਿੰਡ ਵਾਸੀਆਂ ਨੂੰ ਵੱਢ ਛੱਡਿਆ। ਤਾਂ ਜਿਹੜੇ ਪਿੰਡ ਵਿੱਚੋਂ ਭੱਜੇ, ਜਿਹੜੀ ਇਸਤਰੀਆਂ ਸਨ, ਬੱਚੇ ਸਨ, ਹੋਰ ਵੀ, ਉਹਨਾਂ ਨੂੰ ਵੀ ਸਿੰਘਾਂ ਨੇ ਵੱਢ ਛੱਡਿਆ ਗੁੱਸੇ 'ਚ ਆ ਕੇ ਕਿ ਤੁਸੀਂ ਉਹ ਨੇ ਜਿਨ੍ਹਾਂ ਨੇ ਕਰਮ ਸਿੰਘ ਤੇ ਧਰਮ ਸਿੰਘ ਦੇ ਪਰਿਵਾਰਾਂ ਨੂੰ ਮਿਹਣੇ ਮਾਰੇ ਸਨ। ਤਾਂ ਜਿਹੜਾ ਕਰਮਾ ਸੀਗਾ ਪਿੰਡ ਦਾ ਜਿਹੜਾ ਸੀਗਾ ਮੁਖੀ, ਉਹਨੇ ਆਪਣੀ ਤੇਰਾਂ ਤੀਵੀਆਂ ਮਾਰ ਛੱਡੀਆਂ ਕਿ ਬਸ ਹੁਣ ਜੰਗ ਆ ਗਈ ਆ, ਸਿੰਘਾਂ ਦੇ ਬਦਲੇ ਤੋਂ ਬਚਦਾ ਨਹੀਂ। ਤਾਂ ਉਹਨੂੰ ਫਿਰ ਸੁੱਖਾ ਸਿੰਘ, ਭਾਈ ਸੁੱਖਾ ਸਿੰਘ ਸ਼ਹੀਦ ਨੇ ਵੱਢ ਕੇ ਪਰਾਂ ਮਾਰਿਆ। ਤਾਂ ਇਹ ਗੱਲ ਜ਼ਰੂਰ ਯਾਦ ਰੱਖੀਏ ਕਿ ਜੇ ਇਨਸਾਫ ਦੀ ਗੱਲ ਦੇਖੀਏ ਤਾਂ ਜਿਹੜਾ ਰੋਮ ਦਾ ਸੀਗਾ ਇੱਕ ਬਹੁਤ ਵੱਡਾ ਵਕੀਲ ਮਾਰਕਸ ਟਲੀਅਸ ਸਿਸਰੋ, ਉਹਨੇ ਇੱਕ ਆਪਣੀ ਕਿਤਾਬ 'ਚ ਇਹ ਗੱਲ ਦੱਸੀ ਸੀਗੀ ਕਿ ਜਿਹੜਾ ਸਮਾਜ ਕਿਤੇ ਨਾ ਕਿਤੇ ਅਪਰਾਧ ਨੂੰ ਅਪਰਾਧ ਨਹੀਂ ਸਮਝਦਾ, ਉਹ ਸਮਾਜ ਦਾ ਇੱਕ ਇੱਕ ਬੰਦਾ ਕੁੱਤੇ ਦੀ ਮੌਤ ਮਰਦਾ ਹੀ ਮਰਦਾ। ਇਹ ਰੱਬੀ ਕਾਨੂੰਨ ਆ, ਇਹ ਰੱਬੀ ਹੁਕਮ ਆ। ਤਾਂ ਇਹੀ ਚੀਜ਼ ਖਾਲਸੇ ਨੇ ਜਾ ਕੇ ਉਸ ਪਿੰਡਾਂ ਨੂੰ ਦਿੱਤੀ। ਜੇ ਅਸੀਂ ਦੇਖੀਏ ਨਵਾਬ ਕਪੂਰ ਸਿੰਘ ਨੇ ਜੋ ਸਰਹਿੰਦ ਤੇ ਹਮਲਾ ਕੀਤਾ, ਉਹ ਵੀ ਸਾਖੀ ਸੁਣਨ ਵਾਲੀ ਆ ਕਿ ਦੀਵਾਲੀ ਵੇਲੇ ਜਦ ਉੱਥੇ ਗਏ ਸਿੰਘ ਤਾਂ ਕਹਿੰਦੇ ਨਵਾਬ ਜੀ ਅਸੀਂ ਦੀਵਾਲੀ ਮਨਾਉਣੀ ਆ, ਕੀ ਕਰੀਏ, ਪੈਸੇ ਹੈ ਨਹੀਂ। ਤਾਂ ਲਾਭ ਸਿੰਘ ਜਰਨੈਲ ਨੇ ਕਿਹਾ ਕਿ ਸਰਹਿੰਦ ਦੇ ਉੱਪਰ ਅਸੀਂ ਹਮਲਾ ਕਰੀਏ, ਬੰਦਾ ਸਿੰਘ ਦੇ ਬਾਅਦ ਸਰਹਿੰਦ ਵਾਸੀ ਬਹੁਤ ਜ਼ਿਆਦਾ ਚੌੜੇ ਹੋ ਗਏ ਆ, ਸਰਹੰਦ ਉੱਪਰ ਹਮਲਾ ਕਰਕੇ ਮਨਾਈਏ ਅਸੀਂ ਦੀਵਾਲੀ। ਤਾਂ ਨਵਾਬ ਕਪੂਰ ਸਿੰਘ ਨੇ ਅੱਗੇ ਉਹ ਇਹ ਗੱਲ ਜਾਰੀ ਕੀਤੀ ਕਿ ਸਿੱਖ ਲਈ ਸਰਹਿੰਦ 'ਚ ਮਰਨਾ ਜਾਂ ਮਾਰਨਾ ਇੱਕ ਬਰਾਬਰ ਆ, ਉਹਦੇ ਪਾਪ ਧੋਏ ਜਾਓ।
ਜਕਾਰੇ ਦੀ ਗੂੰਜ ਪਈ, ਸਿੰਘ ਤੁਰ ਪਈ ਜੰਗ ਦੇ ਮੈਦਾਨ ਨੂੰ। ਤਾਂ ਉੱਥੇ ਜਾਂਦੇ ਹੀ ਸਰਹਿੰਦ 'ਚ ਜਿੰਨੇ ਮੁਸਲਮਾਨ ਸਨ ਸਭ ਪਹਿਲਾਂ ਸਿੱਖਾਂ ਨੇ ਮਾਰਤੇ। ਪੰਜ ਹਜ਼ਾਰ ਸਿੰਘਾਂ ਨੇ ਪੰਜ ਉੱਥੇ ਦੇ ਦਰਵਾਜ਼ੇ ਨੂੰ ਘੇਰਾ ਪਾ ਕੇ ਸਭ ਮੁਸਲਮਾਨ ਘਰੋਂ ਕੱਢ ਕੇ ਮਾਰੇ। ਤਾਂ ਉਹਦੇ ਬਾਅਦ ਹਿੰਦੂਆਂ ਨੂੰ ਲੁੱਟ ਮਾਰ ਕੇ ਉਹਨਾਂ ਦੀਆਂ ਵੀ ਚੀਜ਼ਾਂ ਖੋਹ ਲਈਆਂ। ਪੰਜ ਘੰਟੇ ਸਿੰਘਾਂ ਨੇ ਦਹਿਸ਼ਤ ਫੈਲਾਈ ਉੱਥੇ, ਤਾਂ ਉਹਦੇ ਬਾਅਦ ਅਗਲੇ ਦੀਵਾਲੀ ਮਨਾਉਣ ਗਏ। ਯਾਦ ਰੱਖ ਲਓ ਇਹ ਗੱਲ, ਜੇ ਇੱਕ ਜ਼ੁਲਮ ਕਰਦਾ ਤਾਂ ਜੇ ਉਹ ਸਮਾਜ ਚੁੱਪ ਰਹਿੰਦਾ ਤਾਂ ਉਹ ਸਮਾਜ ਦਾ ਖਾਤਮਾ ਸਿੰਘਾਂ ਨੇ ਕੀਤਾ ਪੂਰਾ। ਫਿਰ ਹੀ ਸਿੰਘਾਂ ਨੇ ਦੀਵੇ ਬਾਲੇ ਜਾ ਕੇ। ਇਹ ਸਿੰਘਾਂ ਦੇ ਕਾਰਨਾਮੇ ਜੇ ਰਤਨ ਸਿੰਘ ਭੰਗੂ ਦੀ ਗ੍ਰੰਥ ਵਿੱਚੋਂ ਅਸੀਂ ਗੁਰੂ ਘਰਾਂ 'ਚ ਪੜ੍ਹਨ ਲੱਗ ਜਾਈਏ ਜਾਂ ਮਜਾਲ ਆ ਕਿ ਕੋਈ ਸਾਡੀ ਕੁੜੀਆਂ ਦੀ, ਸਾਡੇ ਬੱਚੇ ਦੀ ਗਰੂਮਿੰਗ ਕਰ ਦਊਗਾ। ਅਗਲੇ ਦਸ ਵਾਰੀ ਸੋਚੂਗੇ ਕਿ ਇਹਨਾਂ ਨੂੰ ਹੱਥ ਲਾਇਆ ਸਾਨੂੰ ਮਹਿੰਗਾ ਪਊਗਾ ਹੀ ਪਊਗਾ। ਇਹ ਗੱਲ, ਇਹ ਵਿਚਾਰ ਜਿਹੜੇ ਹੈਗੇ ਆ, ਅਸੀਂ ਅੱਜ ਨਹੀਂ ਇਸ ਚੀਜ਼ਾਂ ਨੂੰ ਮੰਨਣ ਨੂੰ ਤਿਆਰ ਆ, ਕਿਉਂਕਿ ਸਾਡੇ ਮਨਾਂ 'ਚ ਇੱਕ ਫੋਟੋ ਪਾਤੀ ਆ ਕਿ ਸਿੰਘ ਹੋਰਾਂ ਲਈ ਲੜਦੇ ਪਏ ਆ, ਸਿੰਘ ਆਪਣੇ ਲਈ ਲੜ ਹੀ ਨਹੀਂ ਸਕਦੇ। ਪਰ ਸਿੰਘਾਂ ਨੇ ਜੇ ਲੜਾਈ ਕੀਤੀ ਤਾਂ ਆਪਣੇ ਰਾਜ ਲਈ ਕੀਤੀ ਹੈ, ਨਾ ਕਿ ਹੋਰ ਕੋਈ ਖੁਸਰੇਵਾਦ ਲਈ। ਵੱਡੇ ਘੱਲੂਘਾਰੇ ਦੇ ਬਾਅਦ ਜੋ ਮੋਰਿੰਡੇ ਦੀ ਸਫਾਈ ਹੋਈ, ਆਹਾ ਹਾ, ਦਸਵੇਂ ਪਾਤਸ਼ਾਹ ਨੇ ਇਹ ਗੱਲ ਕਹੀ ਸੀ ਕਿ ਜਨੀ ਤਾਂ ਮਨੀ, ਜਿਨ੍ਹਾਂ ਨੇ ਮੇਰੇ ਛੋਟੇ ਸਾਹਿਬਜ਼ਾਦੇ ਸ਼ਹੀਦ ਕੀਤੇ, ਇਹਨਾਂ ਦੀ ਜੜ੍ਹਾਂ ਤਾਂ ਪੱਟੀਆਂ ਜਾਣੀਆਂ, ਪਰ ਮੋਰਿੰਡੇ ਦਾ ਵੀ ਨਕਸ਼ਾ ਬਦਲਿਆ ਜਾਣਾ। ਤਾਂ ਕੀ ਗੱਲ ਹੋਈ ਸੀ ਕਿ Khalsa ਜਦ ਉੱਥੇ ਬਰਾੜਾ ਨੂੰ ਮਾਰ ਕੁੱਟ ਕੇ, ਬਰਾੜਾ ਦੀ ਤਬਾਹੀ ਮਚਾ ਕੇ ਉੱਥੇ ਜਦ ਪਹੁੰਚਿਆ ਪੰਜਾਬ ਦੇ ਅੱਧ ਵਿੱਚ, ਤਾਂ ਅਲਾ ਸਿੰਘ ਫੁਲਕੀਆ ਤਾਂ ਭਾਈ ਭਗਤੂ ਦੇ ਜਿਹੜੇ ਵਾਰਿਸ ਸਨ ਉਹ ਆਏ, ਤਾਂ ਉਹਨਾਂ ਨੇ ਦੱਸਿਆ ਕਿ ਮਲੇਰ ਕੋਟਲੇ ਮੁਸਲਮਾਨਾਂ ਨੇ ਅੱਜ ਕਹਿੰਦੇ ਬਹੁਤ ਵੱਡੀ ਨਮਾਜ਼ ਪੜ੍ਹੀ ਕਿ ਸਿੰਘਾਂ ਦਾ ਜਾ ਕੇ ਖਾਤਮਾ ਹੋਇਆ। ਅਸੀਂ ਪਤਾ ਨਹੀਂ ਕਿਹੜੀ ਕਹਾਣੀਆਂ 'ਚ ਫਸੇ ਪਏ ਆ ਕਿ ਨਹੀਂ ਜੀ ਇਹਨਾਂ ਨੂੰ ਵਰ ਦਿੱਤਾ ਸੀ ਕੀ ਕੀ ਨਹੀਂ। ਸਿੰਘਾਂ ਨੇ ਮਲੇਰ ਕੋਟਲੇ ਦੀ ਇੱਟ ਨਾਲ ਇੱਟ ਖੜਕਾ ਕੇ ਮਲੇਰ ਕੋਟਲਾ ਤਬਾਹ ਕਰਤਾ ਕਿ ਜੇ ਕੋਈ ਵਰ ਸੀਗਾ ਤਾਂ ਇਹ ਤਦ ਹੀ ਸੀਗਾ ਵਰ ਜਦ ਤੱਕ ਇਹ ਸਾਡੇ ਨਾਲ ਖੜੇ ਸਨ, ਪਰ ਇਹਨਾਂ ਨੂੰ ਮਿਲੇ ਵਰ ਤਾਂ ਅਸੀਂ ਇੱਥੇ ਇਹਨਾਂ ਤੋਂ ਛਿੱਤਰ ਖਾਈ ਜਾਈਏ। ਉਹ ਬੁੜਿਓ ਸੋਚੋ, ਕੰਜਰੋ ਸੋਚੋ, ਗੁਰੂ ਘਰ ਦੇ ਸਟੇਜਾਂ ਉੱਪਰ ਇਹ ਕਹਾਣੀਆਂ ਦੱਸਣ ਤੋਂ ਪਹਿਲਾਂ ਇਹ ਸੋਚ ਲਓ ਕਿ ਇਜ਼ਰ ਆਲਮ ਵੀ ਉਸ ਮਲੇਰ ਕੋਟਲੇ ਵਿੱਚੋਂ ਨਿਕਲਿਆ ਸੀ। ਉਸ ਮਲੇਰ ਕੋਟਲੇ ਦੇ ਇੱਕ ਵੀ ਮੁਸਲਮਾਨ ਨੇ ਇੱਕ ਵੀ ਕਸਰ ਨਹੀਂ ਛੱਡੀ ਸੀ ਤੁਹਾਡੇ ਪੁੱਤ ਮਰਾਉਣ ਨੂੰ ਚੁਰਾਸੀ ਚ। ਤਾਂ ਅੱਜ ਸਾਲਿਓ ਤੁਸੀਂ ਉਹਨਾਂ ਦੇ ਪੈਰਾਂ 'ਚ ਜਾ ਕੇ ਗਿਰਦੇ ਪਏ, ਉਹਨਾਂ ਨੂੰ ਆਪਣੇ ਗੁਰੂ ਘਰਾਂ 'ਚ ਨਮਾਜ਼ਾਂ ਪੜ੍ਹਾਉਂਦੇ ਪਏ ਆ। ਤਾਂ ਜੇ ਕੱਲ ਕੋਈ ਹਿੰਦੂ ਕਹਿ ਦੇਵੇ ਕਿ ਸਾਡਾ ਵੀ ਨਰਾਤਾ ਉੱਥੇ ਗੁਰੂ ਘਰ 'ਚ ਹੋਣਾ ਚਾਹੀਦਾ, ਤਾਂ ਤੁਹਾਡੇ ਢੂਹੇ ਅੱਗ ਲੱਗਦੀ ਆ ਜਾ ਕੇ। ਠੀਕ ਆ। ਤਾਂ Khalsa ਉੱਥੇ ਸਰਹਿੰਦ ਮੱਥਾ ਟੇਕਣ ਗਿਆ ਤਾਂ ਉੱਥੇ ਉਹਨਾਂ ਦੀ ਮੁਸਲਮਾਨ ਫੌਜ ਵੀ ਉਹਨੇ ਪੂਰੀ ਖਤਮ ਕੀਤੀ। ਉਹਦੇ ਬਾਅਦ ਫਿਰ ਘਰੋਆ ਤਾਂ ਸਲੱਬੀ ਦੇ ਜਿਹੜੇ ਸਿੰਘ ਸਨ, ਉਹ ਪਿੰਡ ਦੇ ਜਿਹੜੇ ਲੋਕ ਸਨ, ਉਹ ਸਿੰਘਾਂ ਕੋਲ ਹੱਥ ਜੋੜ ਕੇ ਆਏ, ਅਸੀਂ ਕਹਿੰਦੇ ਮੋਰਿੰਡੇ ਤੋਂ ਬਹੁਤ ਦੁਖੀ ਆ, ਇਹ ਬਹੁਤ ਸਾਡੇ ਉੱਪਰ ਜ਼ੁਲਮ ਕਰਦੇ ਆ। ਇਹ ਮੋਰਿੰਡੇ ਵਾਲੇ ਸਨ, ਕਹਿੰਦੇ ਗੁਰੂ ਮਹਾਰਾਜ ਦੇ ਜਿਹੜੇ ਸਾਹਿਬਜ਼ਾਦੇ ਸਨ ਛੋਟੇ ਵਜ਼ੀਰ ਖਾਨ ਨੂੰ ਦਿੱਤੇ ਸੀ, ਤਾਂ ਦੇ ਕੇ ਨਾਲ ਚਿੱਠੀ ਵੀ ਘੱਲੀ ਸੀ ਕਿ ਵੇ ਵਜ਼ੀਰ ਖਾਨਾ, ਮੁਹੰਮਦ ਦੀ ਇੱਜ਼ਤ ਦੀ ਤੂੰ ਰੱਖ ਲਾ ਪੱਤ, ਇਹਦੇ ਗੋਬਿੰਦ ਦੇ ਲਾਲ ਨੂੰ ਵੱਢ ਕੇ ਤੂੰ ਕਹਿੰਦੇ ਆਪਣੀ ਮਜਰ ਬਣਾ।
ਨਾ ਛੱਡੋ ਕਹਿੰਦੇ ਇਸ ਪਿੰਡ ਨੂੰ। ਤਾਂ ਜਥੇਦਾਰ ਜੱਸਾ ਸਿੰਘ ਅਹਲੂਵਾਲੀਆ ਨੇ ਇਹ ਗੱਲ ਕਹੀ ਸੀ ਕਿ ਅਫਗਾਨੀ ਫੌਜਾਂ ਨੇੜੇ ਹੈਗੀਆਂ ਸਨ ਮੋਰਿੰਡੇ ਦੇ, ਇਹ ਜੇ ਅਸੀਂ ਪਿੰਡ ਨੂੰ ਹਮਲਾ ਕਰਨ ਲੱਗੇ ਤਾਂ ਕਿਤੇ ਫੌਜਾਂ ਜੇ ਆ ਗਈ ਆ ਤਾਂ ਸਾਡਾ ਕੀ ਹੋਊਗਾ। ਪਰ ਇਹ ਗੱਲ ਰਤਨ ਸਿੰਘ ਭੰਗੂ ਲਿਖਦਾ ਕਿ ਮੋਰਿੰਡੇ ਦੀ ਮੌਤ ਰੰਡੀਆਂ ਮੰਗਰ ਨੱਚਦੀ ਸੀਗੀ ਨੇੜੇ, ਖੁਸ਼ ਹੋਈ ਪਈ ਸੀ ਕਿ ਸਿੰਘਾਂ ਦੇ ਹੱਥੋਂ ਅੱਜ ਬਹੁਤ ਵੱਡਾ ਇੱਥੇ ਘੱਲੂਘਾਰਾ ਹੋਣਾ ਹੀ ਹੋਣਾ, ਤਾਂ ਕੌਣ ਕਹਿੰਦੇ ਮੌਤ ਦੇ ਅੱਗੇ ਕਹਿੰਦੇ ਖੜ ਸਕਦਾ। ਤਾਂ ਜੋ ਹੋਣਾ ਸੀ ਸੋ ਹੋਣਾ ਸੀ। ਮੋਰਿੰਡੇ ਦੇ ਰੰਗੜਾਂ ਨੇ ਸਿੰਘਾਂ ਨੂੰ ਦਿੱਤੀ ਗਾਲ, ਤਾਂ ਸਿੰਘਾਂ ਨੇ ਇੱਦਾਂ ਦੀ ਉੱਥੇ ਤਬਾਹੀ ਮਚਾਈ ਕਿ ਮੋਰਿੰਡਾ ਮਿੱਟੀ 'ਚ ਮਿਲਾ ਕੇ ਪਰਾਂ ਕੀਤਾ। ਤਾਂ ਜਿਹੜੇ ਮੋਰਿੰਡੇ ਦੇ ਮੁਸਲਮਾਨ ਸਨ, ਜਿਹੜੇ ਉੱਥੇ ਖੜੇ ਹੱਸਦੇ ਸਨ ਕਿ ਇਹਦੇ ਲਾਲ ਵੱਡੋ ਗੋਬਿੰਦ ਦੇ, ਦੇਖ ਲੈਂਦੇ ਆ ਮੁਹੰਮਦ ਦੇ ਅੱਗੇ ਕਾਫਿਰ ਕਿੰਨਾ ਵੱਡਾ, ਜਿੰਨੇ ਆਲੇ ਦੁਆਲੇ ਪਿੰਡ ਵਾਲੇ ਸਨ ਸਿੰਘਾਂ ਨੇ ਉਹਨਾਂ ਨੂੰ ਇਕੱਠਾ ਕੀਤਾ, ਉਹਨਾਂ ਨੂੰ ਕਿਹਾ ਕਿ ਇੱਕ ਇੱਕ ਮੁਸਲਮਾਨ ਦੀ ਤੁਸੀਂ ਆਈਡੈਂਟੀਫਿਕੇਸ਼ਨ ਦਿਓ, ਸਾਨੂੰ ਦੱਸੋ ਇਹਨੇ ਕੀ ਪਾਪ ਕੀਤਾ। ਉਹ ਕਹਿੰਦੇ ਇਹਨੇ ਮੇਰੀ ਧੀ ਦੀ ਇੱਜ਼ਤ ਲੁੱਟੀ, ਇੱਕ ਕਹਿੰਦਾ ਮੇਰੇ ਪਿੰਡ ਖੋਹਿਆ, ਇੱਕ ਕਹਿੰਦਾ ਮੇਰਾ ਪੁੱਤ ਸ਼ਹੀਦ ਕੀਤਾ। ਸਿੰਘਾਂ ਨੇ ਹਥੌੜੀਆਂ ਫੜਾਤੀ ਆ ਕਿ ਉਹ ਉੱਥੇ ਅਸੀਂ ਬੰਨ੍ਹ ਕੇ ਰੱਖੇ ਆ ਉਹਨਾਂ ਦੇ ਘਰ ਵਾਲੇ, ਜਾ ਕੇ ਆਪਣਾ ਬਦਲਾ ਲੈ ਲਓ। ਭਾਈ ਰਤਨ ਸਿੰਘ ਭੰਗੂ ਲਿਖਦਾ ਪਿਆ ਕਿ ਉਹਨਾਂ ਨੇ ਹਥੌੜੀਆਂ ਮਾਰ ਮਾਰ ਕੇ ਉਹਨਾਂ ਦੇ ਦਿਮਾਗ ਕੱਢਤੇ ਉਹਨਾਂ ਦੇ ਖੋਪੜਿਆਂ ਵਿੱਚੋਂ ਬਾਹਰ, ਇੰਨਾ ਗੁੱਸਾ ਲੋਕਾਂ 'ਚ ਭਰਿਆ ਸੀ। ਤਾਂ ਉਹਦੇ ਬਾਅਦ ਕਹਿੰਦੇ ਮੋਰਿੰਡੇ ਵਿੱਚੋਂ ਦੋ ਤਿੰਨ ਪਰਿਵਾਰ ਬਚੇ ਸਨ ਜਿਨ੍ਹਾਂ ਨੇ ਹੱਥ ਜੋੜ ਬੇਨਤੀ ਕੀਤੀ ਸੀ ਕਿ ਜੇ ਤੁਸੀਂ ਲੈਣਾ ਹੀ ਬਦਲਾ Guru Gobind Singh ਜੀ ਤੋਂ, ਉਹਦੇ ਲਾਲਾਂ ਦਾ ਕੀ ਕਸੂਰ, ਉਹਨਾਂ ਦਾ ਕੀ ਦੋਸ਼। ਤਾਂ ਕਿਹੜੀ ਕੰਜਰ ਦੀ ਔਲਾਦ ਅੱਜ ਬੁੜਾ ਸਾਲਾ ਜਾ ਕੇ ਉੱਥੇ ਗੱਲ ਕਹਿਣ ਨੂੰ ਤਿਆਰ ਹੋਊਗਾ ਗੁਰੂ ਘਰਾਂ 'ਚ ਕਿ ਅੱਜ ਇੱਦਾਂ ਦਾ ਵੀ ਸਿੰਘਾਂ ਨੇ ਇੱਕ ਸਮੇਂ ਕਾਰਨਾਮੇ ਦਿਖਾਏ ਸਨ। ਪਰ ਨਹੀਂ, ਜੋ ਖੁਸਰਾਵਾਦੀ ਸੋਚ ਬਣਾਉਣੀ ਆ ਕਿ ਜਾ ਕੇ ਭੈਣ ਚੋਦ ਉੱਤੇ ਪੈਲੇਸਟੀਨ ਲਈ ਮਰੋ, ਜਾ ਕੇ ਇਸ ਚੀਜ਼ ਲਈ ਮਰੋ, ਜਾ ਕੇ ਉਸ ਚੀਜ਼ ਲਈ ਮਰੋ, ਹੋਰਾਂ ਲਈ ਮਰਨਾ ਤੁਹਾਨੂੰ ਉਹ ਬਹੁਤ ਪਸੰਦ ਕਰਦੇ ਆ ਕਿ ਤੁਸੀਂ ਜਾ ਕੇ ਹੋਰਾਂ ਲਈ ਮਰੋ, ਪਰ ਆਪਣੇ ਹੱਕਾਂ ਲਈ ਨਾ ਕਦੀ ਮਰਿਓ। ਕਿਉਂ? ਕਿਉਂਕਿ ਜਿਹੜੇ ਦਿਨ ਤੁਸੀਂ ਆਪਣੇ ਹੱਕਾਂ ਲਈ ਖੜੇ ਹੋਗੇ, ਉਹ ਗੁਰੂ ਘਰ ਇਹਨਾਂ ਤੋਂ ਤੁਸੀਂ ਛੁਡਾ ਲੈਣੇ ਆ। ਸਮਝੋ ਵੀਰੋ, ਸਮਝੋ, ਸੋਚੋ, ਸੋਚੋ ਤਾਂ ਸਮਝੋ ਕਿ ਤੁਹਾਡੇ ਉੱਪਰ ਕੀ ਸਕੀਮਾਂ ਚਲਾਈਆਂ ਜਾਂਦੀਆਂ, ਕੀ ਲੜਾਈਆਂ ਪਾਈਆਂ ਜਾਂਦੀਆਂ, ਇਹ ਕਿਉਂ ਤੁਹਾਨੂੰ ਪੁਰਾਤਨ ਇਤਿਹਾਸ ਤੋਂ ਤੋੜੀ ਜਾਂਦੇ ਆ, ਕਿਉਂ ਇਸ ਇਤਿਹਾਸ ਬਾਰੇ ਤੁਹਾਨੂੰ ਸੋਚਣ ਨਹੀਂ ਦਿੰਦੇ, ਕਿਉਂ ਇਹਦੇ ਉੱਪਰ ਇਹ ਲੜਾਈਆਂ ਪਾਈ ਜਾਂਦੇ ਆ, ਇਹ ਗੱਲ ਜ਼ਰੂਰ ਤੁਸੀਂ ਸੋਚੋ। ਹਾਂ, ਕਿਤੇ ਨਾ ਕਿਤੇ ਭੰਗੂ ਦੀ ਪਰਿਵਾਰਿਕ ਲੜਾਈ ਸੀਗੀ ਬੰਦਾ ਸਿੰਘ ਬਹਾਦਰ ਨਾਲ, ਤਾਂ ਉਹਨੇ ਉਹਦੇ ਖਿਲਾਫ ਸ਼ਬਦਾਵਲੀ ਲਿਖੀ ਆ, ਪਰ ਕਿਤੇ ਨਾ ਕਿਤੇ ਉਹਨੇ ਇਹ ਵੀ ਗੱਲ ਲਿਖੀ ਆ ਕਿ ਬੰਦਾ ਸਿੰਘ ਨੂੰ ਸ਼ਹੀਦ ਕਰਾ ਕੇ ਜਿਹੜੇ ਗੱਦਾਰ ਸਨ ਉਹ ਤਾਂ ਮਰ ਗਏ ਸਨ, ਪਰ ਬਾਕੀ Khalsa ਪੰਥ ਬਹੁਤ ਦੁਖੀ ਹੋਇਆ ਕਿ ਇਹ ਤਾਂ ਸੀਗਾ ਹੀ ਗੁਰੂ ਦਾ ਬੰਦਾ। ਉਸ ਪਾਸੇ ਕਿਉਂ ਨਹੀਂ ਕੋਈ ਧਿਆਨ ਦਿੰਦਾ ਪਿਆ ਕਿ ਉਹ ਚੀਜ਼ ਕੀ ਆ। ਹਾਂ, ਕਿਤੇ ਨਾ ਕਿਤੇ ਇਤਿਹਾਸਕਾਰ ਜਿਹੜੇ ਹੁੰਦੇ ਆ ਆਪਣੀ ਚੀਜ਼ਾਂ ਲਿਖ ਦਿੰਦੇ ਆ ਵਿੱਚ, ਆਪਣਾ ਕੁਝ ਲਿਖਿਆ ਹੋਵੇ, ਆਪਣਾ ਕੁਝ ਉਹਨਾਂ ਨੇ ਸਮਝਿਆ ਹੋਵੇ, ਉਹ ਵੀ ਇਨਸਾਨ ਨੇ, ਕਿਤੇ ਨਾ ਕਿਤੇ ਉਹਨਾਂ ਤੋਂ ਵੀ ਗਲਤੀਆਂ ਹੋ ਜਾਂਦੀਆਂ। ਪਰ ਉਹ ਗਲਤੀ ਨੂੰ ਲੈ ਕੇ ਸਿਰ ਤੇ ਬਿਠਾ ਲੈਣਾ ਚੱਕ ਕੇ ਕਿ ਨਹੀਂ ਜੀ ਆਹ ਇੱਦਾਂ, ਆਹ ਇੱਦਾਂ ਨਹੀਂ, ਇਹ ਹੈਗਾ ਹੀ ਪੂਰਾ ਬ੍ਰਾਹਮਣਵਾਦੀ ਗੰਦ, ਤਾਂ ਲੱਖ ਲਾਹਨਤ ਆਪਣੇ ਆਪ ਨੂੰ ਸਿੱਖ ਕਹਾਉਣ ਨੂੰ। ਇਸ ਕਰਕੇ ਆਪਾਂ ਬੁੜਿਆਂ ਨੂੰ ਕਹਿੰਦਾ ਕਹੀਦਾ ਕਿ ਦੇਖੋ ਮਾਫ ਕਰੋ, ਤੁਹਾਡੀ ਉਮਰਾਂ ਹੋ ਗਈ ਆ ਬੁੜਿਓ ਜ਼ਿਆਦਾ, ਤੁਸੀਂ ਸਾਨੂੰ ਦੱਸੋ, ਅਸੀਂ ਪੈਸੇ ਇਕੱਠੇ ਕਰਕੇ ਤੁਹਾਨੂੰ ਹਜਾਮਤ ਦਾ ਸਮਾਨ ਭੇਜ ਦਿੰਦੇ, ਕਿਉਂਕਿ ਜੇ ਇਤਿਹਾਸ ਗਲਤ ਆ ਤਾਂ ਫਿਰ ਆ ਪੱਗਾਂ ਦੀ ਕੀ ਲੋੜ ਆ, ਆਹ ਦਾੜ੍ਹੀਆਂ ਦੀ ਕੀ ਲੋੜ ਆ। ਇਹਨਾਂ ਨੂੰ ਰੱਖ ਕੇ ਇੱਕ ਢੋਂਗ ਬਣਾਇਆ ਨਾ ਤੁਸੀਂ ਸਟੇਜ ਉੱਪਰ ਖੜ ਕੇ ਗੁਰੂ ਘਰਾਂ 'ਚ ਕੁੱਤੇ ਵਾਂਗਰ ਭੌਂਕਣਾ, ਚਲੋ ਠੀਕ ਆ, ਇਹਨਾਂ ਨੂੰ ਲਹਾਈ ਲਓ ਤੁਸੀਂ।
ਹੋ ਜਾਓ ਆਜ਼ਾਦ। ਜੇ ਹੁਣ ਕਹਿਣਾ ਹੀ ਆ ਕਿ ਗੁਰੂਆਂ ਨੇ ਕਦੀ ਇਹ ਚੀਜ਼ਾਂ ਨਹੀਂ ਦਿੱਤੀਆਂ, ਬਾਹਮਣਵਾਦ ਨੇ ਸਾਡੇ 'ਚ ਪਾਈ ਆ। ਇਹ ਇਹ ਜਿਹੜਾ ਸਾਡਾ ਵਿਰਸਾ ਹੈਗਾ ਨਾ, ਇਹ ਵਿਰਸਾ ਲਹੂ ਨਾਲ ਅਸੀਂ ਬਣਾਇਆ ਹੋਇਆ, ਸਾਡੇ ਲਹੂ ਦੀਆਂ ਕੁਰਬਾਨੀਆਂ ਨਾਲ ਇਹ ਵਿਰਸੇ ਬਣੇ ਹੋਏ ਆ, ਨਾ ਕਿ ਕੋਈ ਲੰਗਰ ਦੀ ਬਾਲਟੀ ਜਾਂ ਦੇਗ ਦੇ ਜ਼ੋਰ ਤੇ। ਜਿਹੜੀ ਦੇਗ ਤੇਗ ਫਤਿਹ ਸੀਗੀ, ਉਹਦੇ ਵਿੱਚ ਤੇਗ ਵੀ ਸੀਗੀ, ਜ਼ਰੂਰ ਯਾਦ ਰੱਖੋ, ਇਹ ਦੇਗ ਤੇਗ ਕਰਕੇ ਬਚੀ ਆ। ਤਾਂ ਇਹ ਬਿਲਕੁਲ ਗੱਲ ਸੱਚ ਆ ਕਿ ਉਹ ਸਿੰਘ ਜਿਹੜੇ ਸਨ, ਅਗਲੇ ਦੇਖਦੇ ਨਹੀਂ ਹੁੰਦੇ ਸੀਗੇ ਸੀਸ ਵੱਢਣ ਵੇਲੇ ਕਿਹਦਾ ਅਸੀਂ ਵੱਢਦੇ ਆ। ਸੋਢੀ ਵਡਭਾਗ ਸਿੰਘ ਦੀ ਜੇ ਅਸੀਂ ਦੇਖੀਏ ਪੰਥ ਪ੍ਰਕਾਸ਼ ਦੀ ਕਥਾ, ਤਾਂ ਸਿੰਘਾਂ ਨੇ ਗੱਲ ਕਹੀ ਸੀ ਅਦੀਨਾ ਬੇਗ ਨੂੰ, ਬਚ ਕੇ ਰਹੀਂ ਅਦੀਨਿਆ, ਇਹ ਜਦ ਕਹਿੰਦੇ ਕਲਗੀਧਰ ਦੀ ਦਿੱਤੀ ਹੋਈ ਚੰਡੀ ਅਸੀਂ ਕੱਢਦੇ ਆ, ਇਹਦੀ ਮਿਆਨ ਵਿੱਚੋਂ ਕਿਤੇ ਨਾ ਕਿਤੇ ਮੁਸਲਮਾਨ ਝਟਕਦੇ ਹੀ ਆ, ਉਹ ਜਿਹੜਾ ਮਰਜ਼ੀ ਹੋਵੇ, ਬੇਕਸੂਰ ਹੋਵੇ ਜਾਂ ਕਸੂਰਵਾਰ ਹੋਵੇ, ਅਸੀਂ ਨਹੀਂ ਦੇਖਦੇ ਦੂਖਦੇ। ਤਾਂ ਇੱਦਾਂ ਦੇ ਜਿਹੜੇ ਜਿਹੜੇ ਬੰਦੇ ਹੁੰਦੇ ਆ ਨਾ, ਇਹ ਜਿਹੜੇ ਇੱਦਾਂ ਦੇ ਯੋਧੇ ਹੁੰਦੇ ਆ, ਜਿਹੜੇ ਇੱਦਾਂ ਦੇ ਯਮਦੂਤੀ ਯੋਧੇ ਹੁੰਦੇ ਆ, ਇਹਨਾਂ ਨੂੰ ਦੁਨੀਆ ਰਾਖਸ਼ ਸੱਦਦੀ ਆ। ਪਰ ਜ਼ਰੂਰ ਗੱਲ ਯਾਦ ਰੱਖੋ ਕਿ ਜਿਹੜਾ ਰੱਬ ਦਾ ਭਗਤ ਹੁੰਦਾ, ਉਹ ਰਾਖਸ਼ ਹੁੰਦਾ ਹੀ ਹੁੰਦਾ। ਕਿਤੇ ਨਾ ਕਿਤੇ ਉਹਦੇ ਅੰਦਰਲਾ ਰਾਖਸ਼ ਉਹਨੂੰ ਜਗਾਉਣਾ ਹੀ ਪੈਂਦਾ। ਤਾਂ ਜਿਹੜੇ ਦਿਨ ਉਹ ਰਾਖਸ਼ ਜਗਦਾ, ਤਾਂ ਰੱਬ ਵੀ ਫਿਰ ਖੁਸ਼ ਹੋ ਕੇ ਪੈਲਾਂ ਪਾਉਂਦਾ ਕਿ ਬਸ ਹੁਣ ਮੈਂ ਦੇਖਾਂ ਕਿ ਇਹ ਦੁਨੀਆ ਦਾ ਅੰਤ ਕੀ ਕਰਦਾ, ਕਿਉਂਕਿ ਉਸ ਬੰਦੇ ਰਾਹੀਂ, ਇੱਦਾਂ ਦੇ ਇੱਕ ਦੇਹ ਰਾਹੀਂ ਰੱਬ ਨੇ ਦੁਨੀਆ ਸਾਫ਼ ਕਰਾਉਣੀ ਹੁੰਦੀ ਆ। ਬੰਦਾ ਸਿੰਘ ਬਹਾਦਰ ਨੇ ਉੱਥੇ ਦੱਸਿਆ ਸੀਗਾ ਮੁਗਲਾਂ ਨੂੰ, ਇਹ ਮੁਸਲਮਾਨੋ, ਪਰ ਜਦ ਕੋਈ ਕੌਮ, ਜਦ ਕੋਈ ਧਰਮ ਜ਼ਿਆਦਾ ਹੀ ਕਹਿੰਦੇ ਲੱਠਾ ਚੜ੍ਹ ਜਾਂਦਾ ਨਾ, ਜਾ ਕੇ ਜ਼ਿਆਦਾ ਹੀ ਪਾਪ ਕਮਾਉਣ ਲੱਗ ਜਾਂਦਾ, ਮੇਰੇ ਵਰਗੇ ਯਮਦੂਤ ਪੈਦਾ ਹੁੰਦੇ ਆ ਤੁਹਾਡੇ ਵਰਗੇ ਨੂੰ ਖਤਮ ਕਰਨ। ਮੈਨੂੰ ਇਹ ਅੱਜ ਖੁਸ਼ੀ ਹੈ।